ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ ਵਾਈਟ ਕਲਰ ਦਾ ਡਿਜ਼ਾਈਨ ਲੈ ਕੇ, ਤੇ ਇਹ ਵਾਲਾ ਡਿਜ਼ਾਈਨ ਜਿਹੜਾ ਬਹੁਤ ਹੀ ਪਿਆਰਾ ਹੈ। ਤੁਸੀਂ ਇਸ ਨੂੰ ਲੇਡੀਜ਼ ਦੀ ਕੋਟੀ ਤੇ ਪਾ ਸਕਦੇ ਜੇ। ਬਹੁਤ ਸੋਹਣਾ ਤੇ ਸੌਖਾ ਜਿਹਾ ਡਿਜ਼ਾਈਨ ਆ। ਸਿਰਫ ਅੱਠ ਸਲਾਈਆਂ ਦਾ ਇਹ ਡਿਜ਼ਾਈਨ ਆ। ਅੱਠ ਸਲਾਈਆਂ ਵਿੱਚ ਬਣ ਕੇ ਰੈਡੀ ਹੋ ਜਾਏਗਾ ਤੇ ਇਸ ਦੀ ਖਾਸੀਅਤ ਹੈ ਕਿ ਉਲਟੀ ਸਾਈਡ ਤੋਂ ਇਹ ਵਾਲਾ ਡਿਜ਼ਾਈਨ ਜਿਹੜਾ ਉਲਟਾ ਉਲਟਾ ਹੀ ਬਣੇਗਾ। ਬਹੁਤ ਹੀ ਪਿਆਰਾ ਤੇ ਸੌਖਾ ਡਿਜ਼ਾਈਨ ਆ। ਤੇ ਇਸ ਨੂੰ ਬਣਾਉਣ ਵਾਸਤੇ ਆਪਾਂ ਲੈਣੇ ਨੇ ਅੱਠ ਅੱਠ ਦੇ ਹਿਸਾਬ ਨਾਲ ਕੁੰਡੇ। ਅੱਠ ਅੱਠ ਦੇ ਹਿਸਾਬ ਦੇ ਨਾਲ ਕੁੰਡੇ ਲੈ ਕੇ ਤਿੰਨ ਕੁੰਡੇ ਲੈਣੇ ਨੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ ਤੇ ਦੋ ਕੁੰਡੇ ਲੈਣੇ ਨੇ ਦੋਨਾਂ ਸਾਈਡਾਂ ਤੇ ਐਜ ਵਾਸਤੇ। ਤੇ ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੋਣਾ ਆ। ਬਹੁਤ ਹੀ ਪਿਆਰਾ ਤੇ ਸੌਖਾ ਜਿਹਾ ਡਿਜ਼ਾਈਨ ਆ ਤੇ ਸਾਰਿਆਂ ਨੂੰ ਇਹ ਡਿਜ਼ਾਈਨ ਜਿਹੜਾ ਸਮਝ ਜ਼ਰੂਰ ਆ ਜਾਏਗਾ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਾ ਆ। ਤੇ ਹੁਣ ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਸਿੱਧੇ ਪਾਸਿਓਂ ਪਹਿਲਾ ਕੁੰਡਾ ਸਿੰਪਲ ਆਪਾਂ ਸਲਿੱਪ ਕਰ ਲਿਆ, ਫਿਰ ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ, ਤਿੰਨ ਕੁੰਡੇ ਉਲਟੇ, ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ। ਇਹੀ ਅੱਠ ਕੁੰਡੇ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਨੇ। ਫਿਰ ਤਿੰਨ ਕੁੰਡੇ ਉਲਟੇ, ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ ਤੇ ਪੰਜ। ਧਾਗਾ ਆਪਣੀ ਸਾਈਡ, ਤਿੰਨ ਕੁੰਡੇ ਫੇਰ ਉਲਟੇ। ਬਹੁਤ ਹੀ ਸੋਹਣਾ ਡਿਜ਼ਾਈਨ ਬਣੇਗਾ ਤੇ ਇਸ ਨੂੰ ਤੁਸੀਂ ਲੇਡੀਜ਼ ਦੇ ਕਿਸੇ ਵੀ ਪ੍ਰੋਜੈਕਟ ਤੇ ਬਣਾ ਸਕਦੇ ਜੀ। ਇਹਦੇ ਵਿੱਚ ਕੋਈ ਵੀ ਜਾਲੀ ਨਹੀਂ ਪੈਣੀ, ਬਿਨਾਂ ਜਾਲੀ ਤੋਂ ਇਹ ਡਿਜ਼ਾਈਨ ਬਣਨਾ ਹੈ ਤੇ ਬਹੁਤ ਹੀ ਸੋਹਣਾ ਹੈ। ਬੈਕ ਸਾਈਡ ਤੋਂ ਇਹ ਉਲਟਾ ਉਲਟਾ ਬਣਨਾ ਹੈ। ਲਾਸਟ ਤੇ ਸਾਡੇ ਕੋਲੋਂ ਤਿੰਨ ਕੁੰਡੇ ਜਿਹੜੇ ਆ ਉਹ ਉਲਟੇ ਆਉਣੇ ਚਾਹੀਦੇ ਨੇ ਤੇ ਐਜ ਵਾਲਾ ਕੁੰਡਾ ਜਿਹੜਾ ਉਹ ਆਪਾਂ ਬਣਾ ਲਾਂਗੇ ਸਿੱਧਾ। ਪਹਿਲੀ ਸਿਲਾਈ ਸਾਡੀ ਇਸ ਤਰ੍ਹਾਂ ਬਣ ਗਈ। ਹੁਣ ਦੂਸਰੀ ਸਿਲਾਈ ਉਲਟੀ ਸਾਈਡ ਤੋਂ, ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਆ, ਪੂਰੀ ਸਿਲਾਈ ਜਿਹੜੀ ਆ ਉਲਟੇ ਕੁੰਡਿਆਂ ਦੇ ਨਾਲ ਬਣ ਜਾਣੀ ਹੈ। ਉਲਟੀ ਸਾਈਡ ਤੋਂ ਪਲੇਨ ਬਣੇਗਾ, ਪੂਰੀ ਸਿਲਾਈ ਉਲਟੇ ਕੁੰਡਿਆਂ ਨਾਲ ਬਣ ਜਾਣੀ ਆ। ਸੈਕਿੰਡ ਰੋ ਆ ਤੇ ਉਲਟਾ ਪਾਸਾ ਆ। ਬਹੁਤ ਹੀ ਪਿਆਰਾ ਡਿਜ਼ਾਈਨ ਬਣੇਗਾ ਤੇ ਇਸ ਨੂੰ ਤੁਸੀਂ ਵਾਈਟ, ਬਲੈਕ ਜਾਂ ਕਰੀਮ ਕਿਸੇ ਕਲਰ ਤੇ ਵੀ ਬਣਾ ਸਕਦੇ ਜੇ। ਮੈਂ ਵਾਈਟ ਤੇ ਬਣਾ ਰਹੀ ਹਾਂ ਤੇ ਤੁਸੀਂ ਇਸ ਨੂੰ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਬਣਾ ਸਕਦੇ। ਜ਼ਿਆਦਾਤਰ ਇਹ ਵਾਲਾ ਡਿਜ਼ਾਈਨ ਜਿਹੜਾ ਲਾਈਟ ਸ਼ੇਡਾਂ ਤੇ ਸੋਹਣਾ ਲੱਗੇਗਾ। ਤੁਸੀਂ ਇਸ ਨੂੰ ਲਾਈਟ ਲਾਈਟ ਕਲਰ ਤੇ ਬਣਾਓਗੇ ਤੇ ਜ਼ਿਆਦਾ ਸੋਹਣਾ ਲੱਗੇਗਾ।
ਪਹਿਲੀ ਸਿਲਾਈ ਸਾਡੀ ਬਣ ਗਈ, ਦੂਸਰੀ ਉਲਟੀ ਬਣ ਗਈ। ਹੁਣ ਤੀਸਰੀ ਸਿਲਾਈ ਵੇਖੋ ਕਿਵੇਂ ਬਣਾਉਣੀ ਆ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ, ਧਾਗਾ ਬੈਕ ਸਾਈਡ, ਪੰਜ ਕੁੰਡੇ ਸਿੱਧੇ। ਸੇਮ ਜਿਵੇਂ ਆਪਾਂ ਪਹਿਲੀ ਸਿਲਾਈ ਬਣਾਈ ਆ, ਸਾਡੀ ਤੀਸਰੀ ਸਿਲਾਈ ਜਿਹੜੀ ਆ ਉਹ ਵੀ ਉਸੇ ਤਰ੍ਹਾਂ ਬਣਨੀ ਆ। ਤਿੰਨ ਕੁੰਡੇ ਉਲਟੇ ਬਣਨੇ ਨੇ, ਪੰਜ ਕੁੰਡੇ ਸਿੱਧੇ ਬਣਨੇ ਨੇ। ਪਹਿਲੀ ਸਿਲਾਈ ਦੇ ਵਾਂਗ ਹੀ ਸਾਡੀ ਤੀਸਰੀ ਸਿਲਾਈ ਵੀ ਬਣਨੀ ਆ। ਪੰਜ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ। ਅੱਠ ਸਿਲਾਈਆਂ ਦਾ ਡਿਜ਼ਾਈਨ ਆ। ਅਗਲੀਆਂ ਜਿਹੜੀਆਂ ਚਾਰ ਸਿਲਾਈਆਂ ਆ ਉਹਨਾਂ ਦੇ ਵਿੱਚ ਆਪਾਂ ਡਿਜ਼ਾਈਨ ਬਣਾਵਾਂਗੇ। ਬਹੁਤ ਸੌਖਾ ਜਿਹਾ ਡਿਜ਼ਾਈਨ ਆ, ਸਾਰਿਆਂ ਨੂੰ ਇਹ ਡਿਜ਼ਾਈਨ ਜਿਹੜਾ ਬਹੁਤ ਪਸੰਦ ਵੀ ਆਉਣਾ ਹੈ ਤੇ ਸਾਰਿਆਂ ਨੇ ਆਸਾਨੀ ਦੇ ਨਾਲ ਬਣਾ ਵੀ ਲੈਣਾ। ਤੀਸਰੀ ਸਿਲਾਈ ਹੁਣ ਸਾਡੀ ਇਵੇਂ ਬਣ ਗਈ। ਚੌਥੀ ਸਿਲਾਈ ਆ, ਉਲਟਾ ਪਾਸਾ ਆ, ਪੂਰੀ ਸਿਲਾਈ ਆਪਾਂ ਉਲਟੇ ਕੁੰਡਿਆਂ ਨਾਲ ਬਣਾ ਲੈਣੀ ਆ। ਚੌਥੀ ਸਿਲਾਈ ਤੇ ਉਲਟਾ ਪਾਸਾ ਆ, ਪੂਰੀ ਸਿਲਾਈ ਉਲਟੇ ਕੁੰਡਿਆਂ ਨਾਲ ਬਣਾ ਲਾਂਗੇ। ਤੇ ਇਦਾਂ ਦੇ ਡਿਜ਼ਾਈਨ ਤੁਸੀਂ ਜਿਹੜੇ ਜੈਂਟਸ ਕੋਟੀਆਂ ਤੇ ਵੀ ਪਾ ਸਕਦੇ ਜੀ, ਕਿਉਂਕਿ ਇਹਨਾਂ ਦੇ ਵਿੱਚ ਕੋਈ ਵੀ ਜਾਲੀ ਨਹੀਂ ਪੈਂਦੀ। ਲੇਡੀਜ਼ ਕੋਟੀ ਤੇ ਵੈਸੇ ਬਹੁਤ ਹੀ ਪਿਆਰਾ ਲੱਗੇਗਾ। ਜੇ ਤੁਸੀਂ ਚਾਹੋ ਤੇ ਇਸ ਨੂੰ ਜੈਂਟਸ ਦੀ ਸਵੈਟਰ ਕੋਟੀ ਤੇ ਵੀ ਬਣਾ ਸਕਦੇ। ਫੁੱਲ ਬਾਜੂ ਜਿਵੇਂ ਆਪਾਂ ਜੈਂਟਸ ਦੀ ਕੋਟੀ ਬਣਾਉਣੀ ਆ ਤੇ ਉਹਦੇ ਤੇ ਆਪਾਂ ਇਹ ਵਾਲਾ ਡਿਜ਼ਾਈਨ ਜਿਹੜਾ ਬਣਾ ਸਕਦੇ ਹਾਂ। ਚੌਥੀ ਸਿਲਾਈ ਬਣਾ ਲਈ ਆਪਾਂ ਉਲਟੀ ਪੂਰੀ। ਹੁਣ ਆ ਗਏ ਆਪਾਂ ਪੰਜਵੀਂ ਸਿਲਾਈ ਤੇ ਸਿੱਧੇ ਪਾਸੇ। ਧਿਆਨ ਨਾਲ ਦੇਖਣਾ ਤੁਸੀਂ, ਪਹਿਲਾ ਕੁੰਡਾ ਸਲਿੱਪ ਕਰ ਲਿਆ, ਤਿੰਨ ਕੁੰਡੇ ਉਲਟੇ ਬਣਾ ਲਏ। ਹੁਣ ਧਾਗਾ ਬੈਕ ਸਾਈਡ ਤੇ ਕਰਕੇ ਆ ਜਿਹੜਾ ਫਸਟ ਵਾਲਾ ਕੁੰਡਾ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਦੋ ਵਾਲ ਮਾਰ ਲੈਣੇ ਆ। ਫਿਰ ਤਿੰਨ ਚਾਰ ਕੁੰਡੇ ਸਿੱਧੇ, ਦੋ, ਤਿੰਨ, ਚਾਰ, ਚਾਰ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ। ਹੁਣ ਜਿਹੜਾ ਫਸਟ ਵਾਲਾ ਕੁੰਡਾ ਇਹਨੂੰ ਆਪਾਂ ਦੋ ਵਾਲ ਮਾਰ ਲਏ, ਅਗਲੇ ਚਾਰ ਜਿਹੜੇ ਉਹ ਆਪਾਂ ਸਿੱਧੇ ਬਣਾ ਲਏ। ਪੰਜਵੀਂ ਸਿਲਾਈ ਸਾਡੀ ਪੂਰੀ ਇਸੇ ਤਰ੍ਹਾਂ ਬਣਨੀ। ਫਸਟ ਵਾਲੇ ਕੁੰਡੇ ਨੂੰ ਆਪਾਂ ਦੋ ਵਾਲ ਮਾਰਨੇ ਆ, ਜਿਹੜੇ ਸਿੱਧੇ ਕੁੰਡੇ, ਉਲਟੇ ਜਿਹੜੇ ਉਹ ਉਲਟੇ ਹੀ ਬਣਨਗੇ। ਫਸਟ ਵਾਲੇ ਕੁੰਡੇ ਨੂੰ ਦੋ ਵਾਲ ਮਾਰ ਲਏ, ਅਗਲੇ ਜਿਹੜੇ ਚਾਰ ਕੁੰਡੇ ਆ ਉਹ ਆਪਾਂ ਸਿੱਧੇ ਬਣਾ ਲੈਣੇ। ਲਾਸਟ ਤੇ ਸਾਡੇ ਕੋਲ ਤਿੰਨ ਕੁੰਡੇ ਉਲਟੇ ਆਉਣੇ ਆ, ਇਹਨਾਂ ਨੂੰ ਆਪਾਂ ਉਲਟੇ ਬਣਾ ਲੈਣਾ ਤੇ ਐਜ ਵਾਲਾ ਕੁੰਡਾ ਸਿੱਧਾ ਬਣਾ ਲੈਣਾ। ਪੰਜਵੀਂ ਸਿਲਾਈ ਸਾਡੀ ਬਣ ਗਈ। ਹੁਣ ਆ ਗਏ ਹਾਂ ਛੇਵੀਂ ਸਿਲਾਈ ਤੇ ਉਲਟੇ ਪਾਸੇ। ਧਿਆਨ ਨਾਲ ਦੇਖਣਾ ਤੁਸੀਂ, ਤਿੰਨ ਕੁੰਡੇ ਪਹਿਲਾਂ ਆਪਾਂ ਉਲਟੇ ਬਣਾ ਲਾਂਗੇ। ਐਜ ਵਾਲਾ ਆਪਾਂ ਸਲਿੱਪ ਕਰ ਲਿਆ, ਫਿਰ ਤਿੰਨ ਕੁੰਡੇ ਉਲਟੇ। ਹੁਣ ਇੱਕ ਕੁੰਡਾ ਆਪਾਂ ਹੋਰ ਉਲਟਾ ਬਣਾਵਾਂਗੇ। ਹੁਣ ਆ ਜਿਹੜੇ ਸਾਡੇ ਕੋਲ ਚਾਰ ਕੁੰਡੇ, ਇੱਕ ਕੁੰਡੇ ਨੂੰ ਆਪਾਂ ਦੋ ਵਾਲ ਪਾਏ ਤੇ ਤਿੰਨ ਕੁੰਡੇ ਆ। ਜਿਹੜਾ ਹੁਣ ਵਾਲ ਵਾਲਾ ਕੁੰਡਾ ਹੈ, ਇਹਨੂੰ ਆਪਾਂ ਇਸ ਤਰ੍ਹਾਂ ਇੱਧਰ ਸਾਈਡ ਲੈ ਆਉਣਾ ਵਾ ਤੇ ਆ ਜਿਹੜੇ ਤਿੰਨ ਕੁੰਡੇ ਆ, ਇਹਨਾਂ ਨੂੰ ਆਪਾਂ ਇੱਧਰ ਸਾਈਡ ਲੈ ਆਉਣਾ ਇਸ ਤਰੀਕੇ ਦੇ ਨਾਲ। ਆ ਸਾਡਾ ਵਾਲ ਵਾਲਾ ਕੁੰਡਾ ਜਿਹੜਾ ਆਪਾਂ ਸਟਾਰਟਿੰਗ ਤੇ ਬਣਾਇਆ ਸੀ, ਇਹਨੂੰ ਇੱਧਰ ਲਿਆ ਕੇ ਤੇ ਚਵਾਂ ਕੁੰਡਿਆਂ ਨੂੰ ਆਪਾਂ ਸਿੱਧੇ ਬਣਾ ਦੇਣਾ, ਸੌਰੀ, ਉਲਟੇ ਬਣਾ ਦੇਣਾ। ਚਾਰ ਕੁੰਡੇ ਉਲਟੇ ਬਣ ਗਏ। ਹੁਣ ਅੱਗੇ ਫਿਰ ਆਪਾਂ ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ ਉਲਟੇ। ਇੱਕ ਹੋਰ ਉਲਟਾ ਬਣਾਵਾਂਗੇ। ਇੱਕ ਹੋਰ ਉਲਟਾ ਬਣਾ ਕੇ ਫਿਰ ਆ ਚਾਰ ਕੁੰਡਿਆਂ ਨੂੰ ਆਪਾਂ ਟਵਿਸਟ ਕਰਨਾ। ਆ ਜਿਹੜਾ ਵਾਲ ਵਾਲਾ ਕੁੰਡਾ, ਇਹਨੂੰ ਆਪਾਂ ਵਾਲ ਜਿਹੜਾ ਲੂਜ਼ ਕਰ ਲੈਣਾ ਤੇ ਇੱਧਰ ਵਾਲੀ ਸਾਈਡ ਲੈ ਆਉਣਾ ਤੇ ਆ ਜਿਹੜੇ ਤਿੰਨ ਕੁੰਡੇ ਆ, ਇਹਨਾਂ ਨੂੰ ਆਪਾਂ ਇੱਧਰ ਸਾਈਡ ਲੈ ਆਉਣਾ ਇਸ ਤਰੀਕੇ ਦੇ ਨਾਲ। ਆ ਵਾਲ ਵਾਲਾ ਜਿਹੜਾ ਹੈ, ਇਹ ਲੂਜ਼ ਹੀ ਕੁੰਡਾ, ਇਹਨੂੰ ਆਪਾਂ ਇੱਧਰ ਸਾਈਡ ਲੈ ਆਉਣਾ ਤੇ ਚਵਾਂ ਕੁੰਡਿਆਂ ਨੂੰ ਆਪਾਂ ਉਲਟੇ ਬਣਾ ਲੈਣਾ। ਦੋ, ਤਿੰਨ, ਚਾਰ। ਫਿਰ ਅੱਗੇ ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਚੌਥਾ ਕੁੰਡਾ ਫਿਰ ਉਲਟਾ ਬਣਾਵਾਂਗੇ। ਫਿਰ ਆ ਤਿੰਨ ਕੁੰਡੇ ਆਪਾਂ ਟਵਿਸਟ ਕਰਨੇ। ਇਸ ਤਰ੍ਹਾਂ ਵੀ ਤੁਸੀਂ ਕਰ ਸਕਦੇ ਜੀ, ਉਹਨੂੰ ਪਹਿਲਾਂ ਸਿਲਾਈ ਦੇ ਉੱਪਰ ਪਾ ਕੇ, ਜਿਵੇਂ ਤੁਹਾਨੂੰ ਸੌਖਾ ਲੱਗਦਾ ਉਵੇਂ ਕਰ ਸਕਦੇ ਜੀ। ਚੌਵੇਂ ਕੁੰਡੇ ਫਿਰ ਆਪਾਂ ਉਲਟੇ ਬਣਾ ਦੇਣੇ ਆ। ਬਹੁਤ ਪਿਆਰਾ ਡਿਜ਼ਾਈਨ ਬਣੇਗਾ। ਤੁਸੀਂ ਵੀ ਇੱਕ ਵਾਰ ਬਣਾ ਕੇ ਜ਼ਰੂਰ ਟਰਾਈ ਕਰਿਓ। ਜਦੋਂ ਵੀ ਕੋਈ ਡਿਜ਼ਾਈਨ ਬਣਾਉਣਾ ਹੁੰਦਾ ਆ, ਪਹਿਲਾਂ ਥੋੜੇ ਕੁੰਡੇ ਪਾ ਕੇ ਬਣਾ ਕੇ ਦੇਖ ਲਿਆ ਕਰੋ। ਜੇ ਡਿਜ਼ਾਈਨ ਤੁਹਾਨੂੰ ਸਹੀ ਲੱਗੇ, ਫਿਰ ਬਣਾਇਆ ਕਰੋ ਤੇ ਫਿਰ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ। ਹੁਣ ਅੱਗੇ ਆਪਾਂ ਡਿਜ਼ਾਈਨ ਦੀ ਸੱਤਵੀਂ ਸਿਲਾਈ ਤੇ ਸਿੱਧੇ ਪਾਸੇ ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ। ਧਾਗਾ ਬੈਕ ਸਾਈਡ ਤੇ ਕਰਾਂਗੇ। ਹੁਣ ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ। ਚਾਰ ਕੁੰਡੇ ਸਿੱਧੇ। ਹੁਣ ਲਾਸਟ ਵਾਲਾ ਜਿਹੜਾ ਕੁੰਡਾ, ਇਹਨੂੰ ਆਪਾਂ ਪਾਉਣੇ ਆ ਦੋ ਵਲ। ਧਾਗਾ ਆਪਣੀ ਸਾਈਡ, ਤਿੰਨ ਕੁੰਡੇ ਉਲਟੇ, ਧਾਗਾ ਬੈਕ ਸਾਈਡ, ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ। ਜਿਹੜਾ ਪੰਜਵਾਂ ਕੁੰਡਾ, ਇਹਨੂੰ ਆਪਾਂ ਪਾਉਣੇ ਆ ਦੋ ਵਲ। ਫਿਰ ਧਾਗਾ ਆਪਣੀ ਸਾਈਡ, ਤਿੰਨ ਕੁੰਡੇ ਉਲਟੇ, ਫਿਰ ਧਾਗਾ ਪਿੱਛੇ, ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ। ਫਿਰ ਇਹਨੂੰ ਆਪਾਂ ਪਾਉਣੇ ਆ ਦੋ ਵਾਲ ਪੰਜਵੇਂ ਕੁੰਡੇ ਨੂੰ। ਧਾਗਾ ਆਪਣੀ ਸਾਈਡ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਸਾਡੀ ਸੱਤਵੀਂ ਸਿਲਾਈ ਬਣ ਗਈ। ਹੁਣ ਆ ਗਏ ਅੱਠਵੀਂ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਤਿੰਨ ਕੁੰਡੇ ਪਹਿਲਾਂ ਉਲਟੇ ਬਣਾ ਲਾਂਗੇ, ਤਿੰਨ ਕੁੰਡੇ ਉਲਟੇ। ਹੁਣ ਆ ਜਿਹੜਾ ਸਾਡਾ ਵਾਲ ਵਾਲਾ ਕੁੰਡਾ, ਇਹਨੂੰ ਆਪਾਂ ਤਿੰਨ ਕੁੰਡਿਆਂ ਦੇ ਇੱਧਰ ਖੜਨਾ। ਆਹ ਵੇਖੋ, ਆ ਜਿਹੜੇ ਤਿੰਨ ਕੁੰਡੇ ਆਪਾਂ ਇੱਧਰ ਲੈ ਆਉਣੇ, ਦੋ ਤੇ ਤਿੰਨ, ਤੇ ਆਹ ਵਾਲ ਵਾਲਾ ਜਿਹੜਾ ਵਾ ਇਹਨੂੰ ਆਪਾਂ ਇੱਧਰ ਵਾਲੀ ਸਾਈਡ ਲੈ ਜਾਣਾ ਇਸ ਤਰੀਕੇ ਦੇ ਨਾਲ। ਹੁਣ ਆਪਾਂ ਇਹ ਚਵੇਂ ਕੁੰਡੇ ਜਿਹੜੇ ਆ, ਜਿਹੜੇ ਪੰਜ ਦੇ ਪੰਜ ਕੁੰਡੇ ਆ, ਉਲਟੇ ਬਣਾ ਲੈਣੇ। ਇੱਕ, ਦੋ, ਤਿੰਨ, ਚਾਰ ਤੇ ਪੰਜ। ਫਿਰ ਅੱਗੇ ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ, ਉਲਟੀ ਸਿਲਾਈ ਜਿਹੜੀ ਬਿਲਕੁਲ ਉਲਟੀ ਬਣਨੀ ਆ। ਬਸ ਆ ਕੁੰਡੇ ਟਵਿਸਟ ਕਰਕੇ ਸਾਰਿਆਂ ਨੂੰ ਆਪਾਂ ਉਲਟੇ ਹੀ ਬਣਾਉਣਾ। ਇਹ ਵਾਲੇ ਕੁੰਡਿਆਂ ਨੂੰ ਫਿਰ ਆਪਾਂ ਟਵਿਸਟ ਕਰਨਾ। ਆਹ ਤਿੰਨ ਕੁੰਡੇ ਆਪਾਂ ਇੱਧਰ ਵਾਲੀ ਸਾਈਡ ਲੈ ਆਉਣੇ ਆ ਤੇ ਜਿਹੜਾ ਇੱਕ ਜਿਹੜੇ ਕੁੰਡੇ ਨੂੰ ਆਪਾਂ ਡਬਲ ਵਾਲ ਪਾਏ ਸੀ, ਉਹ ਆਪਾਂ ਦੂਸਰੀ ਸਾਈਡ ਲੈ ਜਾਣਾ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ। ਫਿਰ ਹੁਣ ਤਿੰਨ ਕੁੰਡੇ ਉਲਟੇ, ਫਿਰ ਆਪਾਂ ਕੁੰਡਾ ਟਵਿਸਟ ਕਰਨਾ। ਆਹ ਵਾਲੇ ਤਿੰਨ ਕੁੰਡੇ ਉਲਟੇ ਬਣਾ ਕੇ ਆਹ ਜਿਹੜੇ ਚਾਰ ਕੁੰਡੇ ਨੇ, ਇੱਧਰ ਵਾਲਾ ਇੱਕ ਕੁੰਡਾ ਛੱਡ ਕੇ ਚਾਰ ਕੁੰਡਿਆਂ ਨੂੰ ਟਵਿਸਟ ਕਰਨਾ, ਇੱਕ ਕੁੰਡਾ ਇੱਧਰ ਖੜਨਾ, ਤਿੰਨ ਕੁੰਡੇ ਇੱਧਰ ਲੈ ਕੇ ਆਉਣੇ, ਇੱਕ, ਦੋ, ਤਿੰਨ, ਤੇ ਪੰਜ ਕੁੰਡਿਆਂ ਨੂੰ ਆਪਾਂ ਉਲਟੇ ਬਣਾ ਲੈਣਾ। ਅਗਲੇ ਸਾਡੇ ਕੋਲੋਂ ਜਿੰਨੇ ਵੀ ਕੁੰਡੇ ਸਾਰੇ ਆਪਾਂ ਉਲਟੇ ਹੀ ਬਣਾਉਣੇ ਆ। ਤੇ ਇਹ ਸਾਡੀਆਂ ਅੱਠ ਸਿਲਾਈਆਂ ਬਣ ਗਈਆਂ। ਅੱਠ ਸਿਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਸਾਡਾ ਜਿਹੜਾ ਇਵੇਂ ਦਾ ਲੱਗਦਾ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣਦਾ। ਤੇ ਜਦੋਂ ਆਪਾਂ ਇਹੀ ਡਿਜ਼ਾਈਨ ਅੱਗੇ ਤੋਂ ਅੱਗੇ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਸਾਡਾ ਵੇਖੋ ਇਸ ਤਰੀਕੇ ਦੇ ਨਾਲ ਬਣ ਕੇ ਰੈਡੀ ਹੋ ਜਾਣਾ ਆ। ਤੇ ਜੇਕਰ ਤੁਹਾਨੂੰ ਵੀ ਇਹ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।